ਕਿ ਰਾਤ ਦਿੱਲੀ ਦਾ ਇੱਕ ਸਿੱਖ ਆਗੂ ਟੀਵੀ ਚੈਨਲ ਦੇ ਉੱਤੇ ਬੋਲ ਰਿਹਾ ਸੀ ਕਿ ਤਿੰਨ ਚਾਰ ਮਹੀਨੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਬਹਿਰੀਨ ਗਏ ਤੇ ਉਹਨਾਂ ਨਾਲ ਇੱਕ ਬੀਬੀ ਗਈ ਪੀਏ ਬਣ ਕੇ। ਮੇਰੇ ਨਾਲ ਦੁਬਈ ਦਾ ਸਭ ਤੋਂ ਵੱਡਾ ਜਿਹੜਾ ਗੁਰਦੁਆਰਾ ਹੈ ਗੁਰੂ ਨਾਨਕ ਦਰਬਾਰ, ਉਹਦੇ ਜਿਹੜੇ ਚੇਅਰਮੈਨ ਹੈ ਕੰਧਾਰੀ ਸਾਹਿਬ, ਉਹ ਗਏ ਸੀ ਨਾਲ। ਉੱਥੇ ਗੁਰਦੁਆਰੇ ਨੂੰ ਸਰਕਾਰ ਵੱਲੋਂ ਮਾਨਤਾ ਮਿਲੀ ਹੈ, ਉਹਦੀ ਖੁਸ਼ੀ ਦੇ ਵਿੱਚ ਸਮਾਗਮ ਰੱਖਿਆ ਸੀ ਬਹਿਰੀਨ ਦੀ ਸੰਗਤ ਨੇ ਨਵੰਬਰ ਮਹੀਨੇ ਦੇ ਵਿੱਚ ਪਿਛਲੇ ਸਾਲ ਚੌਵੀ ਚ, ਤੇ ਸਾਰੇ ਪ੍ਰਬੰਧਕ ਉੱਥੇ ਗਵਾਹ ਹੈ। ਮੈਂ ਇਕੱਲਾ ਗਿਆ ਤੇ ਇਕੱਲਾ ਹੀ ਆਇਆ। ਉੱਥੇ ਮੇਰੇ ਨਾਲ ਸਿਰਫ ਤੇ ਸਿਰਫ ਦੁਬਈ ਗੁਰਦੁਆਰੇ ਦੇ ਚੇਅਰਮੈਨ ਕੰਧਾਰੀ ਸਾਹਿਬ ਜਿਹੜੇ ਆ ਉਹ ਮੌਜੂਦ ਸੀ। ਕਿੱਡਾ ਝੂਠ ਬੋਲਿਆ ਗਿਆ ਕਿ ਚਾਰ ਮਹੀਨੇ ਪਹਿਲਾਂ ਇੱਕ ਬੀਬੀ ਜਿਹੜੀ ਹੈ ਜੀ ਉਹ ਗਈ, ਔਰ ਵੱਡਾ ਦਿੱਲੀ ਦਾ ਇੱਕ ਆਗੂ ਜਿਹੜਾ ਸ਼ਰੇਆਮ ਝੂਠ ਬੋਲ ਰਿਹਾ ਸੀ। ਬਹਿਰੀਨ ਦੀ ਸੰਗਤ, ਬਹਿਰੀਨ ਦੀਆਂ ਗੁਰਦੁਆਰਾ ਕਮੇਟੀਆਂ ਜਿਨ੍ਹਾਂ ਨੇ ਸਮਾਗਮ ਕੀਤਾ ਗਵਾਹ ਹੈ, ਉਹਨਾਂ ਨੂੰ ਤਾਂ ਪੁੱਛ ਲਓ। ਜਿਹੜਾ ਰਿਪੋਰਟ ਦੇ ਵਿੱਚ ਲਿਖਿਆ ਕਿ ਇੱਕ ਬੀਬੀ ਗਈ, ਉਹ ਦੋ ਹਜ਼ਾਰ ਉੱਨੀ ਦੀ ਘਟਨਾ ਹੈ। ਮੈਨੂੰ ਵੀ ਸੱਦਿਆ ਤੇ ਇੱਕ ਬੀਬੀ ਪ੍ਰਚਾਰਕ ਨੂੰ ਵੀ ਸੱਦਿਆ। ਜਿਵੇਂ ਢਾਡੀ ਜਥਾ ਜਾਵੇ ਤੇ ਇਹਨਾਂ ਦੇ ਨਾਲ ਕੋਈ ਪ੍ਰਚਾਰਕ ਹੋਰ ਵੀ ਸੱਦਿਆ ਹੋਵੇ ਪ੍ਰਬੰਧਕਾਂ ਨੇ, ਸੱਦ ਹੀ ਲੈਂਦੇ, ਇੱਕ ਢਾਡੀ ਜਥਾ ਸੱਦ ਲਿਆ, ਇੱਕ ਰਾਗੀ ਜਥਾ ਸੱਦ ਲਿਆ, ਤੇ ਇਕੱਠੇ ਇੱਕੋ ਜਹਾਜ਼ 'ਚ ਚੱਲ ਜਾਣ, ਰਿਹਾਇਸ਼ ਵੱਖਰੀ ਵੱਖਰੀ, ਇੱਕੋ ਜਹਾਜ਼ 'ਚ ਗਏ ਆ ਤੇ ਉਹਨੂੰ ਗੁਨਾਹ ਬਣਾਤਾ ਜੀ, ਇਹ ਬੀਬੀ ਨਾਲ ਗਈ ਹੈ ਜੀ। ਉਹ ਪ੍ਰਬੰਧਕਾਂ ਨੂੰ ਤਾਂ ਪੁੱਛ ਲਓ, ਉੱਥੇ ਜਿਹੜੇ ਗੁਰਦੁਆਰੇ ਛੇ ਗੁਰਦੁਆਰੇ ਸਾਹਿਬਾਨ ਦੇ ਵਿੱਚ ਸਮਾਗਮ ਹੋਇਆ ਔਰ ਗੁਰਦੁਆਰੇ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਲਿਖੀ ਮਹੀਨਾ ਪਹਿਲਾਂ ਕਿ ਅਸੀਂ ਗਵਾਹ ਹਾਂ, ਇੱਥੇ ਗਿਆਨੀ ਹਰਪ੍ਰੀਤ ਸਿੰਘ ਆਏ ਹੈ, ਸਾਡੇ ਹੀ ਕਿਸੇ ਮੈਂਬਰ ਦੀ ਸਿਫਾਰਿਸ਼ ਦੇ ਉੱਤੇ ਇੱਕ ਪ੍ਰਚਾਰਕ ਬੀਬੀ ਨੂੰ ਸੱਦਿਆ ਗਿਆ, ਉਹਦੀ ਰਿਹਾਇਸ਼ ਵੱਖਰੀ ਹੈ, ਸਾਡੀ ਵੱਖਰੀ ਹੈ, ਆਏ ਇੱਕੋ ਫਲੈਟ ਤੇ ਜ਼ਰੂਰ ਹੈ, ਅਸੀਂ ਗਵਾਹ ਹਾਂ, ਅਸੀਂ ਸਿੰਘ ਸਾਹਿਬ ਦੇ ਨਾਲ ਰਹੇ ਹਾਂ ਤਿੰਨ ਦਿਨ, ਘੱਟੋ ਘੱਟ ਬਾਰਾਂ ਪੰਦਰਾਂ ਸਿੰਘ। ਲੇਕਿਨ ਉਹ ਚਿੱਠੀ ਨੂੰ ਆਧਾਰ ਨਹੀਂ ਬਣਾਇਆ ਗਿਆ, ਉਹ ਚਿੱਠੀ ਸੱਟ ਹੀ ਦਿੱਤੀ ਵੀ ਆਈ ਨਹੀਂ ਚਿੱਠੀ। ਇਹ ਮੇਰੇ ਤੇ ਦੋਸ਼ ਲਾਤਾ। ਹੋਰ ਪਤਾ ਕਿਹੜਾ ਦੋਸ਼ ਲਾਇਆ? ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਬੁਰਜ ਜਵਾਹਰਕੇ ਨਹੀਂ ਗਏ। ਦੋ ਹਜ਼ਾਰ ਪੰਦਰਾਂ ਦੇ ਵਿੱਚ ਘਟਨਾ ਵਾਪਰੀ ਬੁਰਜ ਜਵਾਹਰਕੇ ਵਾਲੇ ਦੀ, ਉਦੋਂ ਮੈਂ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਸੀ। ਇਹ ਵੀ ਨਹੀਂ ਪਤਾ ਕੀਤਾ ਵੀ ਮੈਂ ਉਦੋਂ ਜਥੇਦਾਰ ਸੀ ਕਿ ਹੈੱਡ ਗ੍ਰੰਥੀ ਸੀ। ਲਿਖਤਾ ਉਹ ਵਿਰਸਾ ਸਿੰਘ ਵਲਟੋਹੇ ਦੇ ਬਿਆਨਾਂ ਦੇ ਆਧਾਰ ਤੇ ਕਿ ਗਿਆਨੀ ਹਰਪ੍ਰੀਤ ਸਿੰਘ ਬੁਰਜ ਜਵਾਹਰਕੇ ਨਹੀਂ ਗਏ। ਜਦੋਂ ਘਟਨਾ ਵਾਪਰੀ ਸੀ ਨਾ ਬੁਰਜ ਜਵਾਹਰਕੇ ਵਾਲੀ, ਧੰਨ Guru Granth Sahib Ji ਦੇ ਬਰਗਾੜੀ ਦੇ ਵਿੱਚ ਅੰਗ ਖਿਲਾਰੇ ਗਏ ਸੀ, ਉਹਨਾਂ ਅੰਗਾਂ ਦੀ ਰਿਸੀਵਿੰਗ ਜਿਹੜੀ ਹੈ ਉਹ ਮੈਂ ਹੀ ਦਿੱਤੀ ਸੀ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਵਜੋਂ, ਮੇਰੇ ਸਾਈਨ ਹੋਏ ਹੋਏ ਆ। ਤੇ ਜਾਣਾ ਤਾਂ ਚਾਹੀਦਾ ਸੀ ਉਸ ਵੇਲੇ ਦੇ ਜਥੇਦਾਰਾਂ ਨੂੰ।
ਅਕਾਲ ਤਖਤ ਦੇ ਜਥੇਦਾਰ ਉਸ ਵੇਲੇ ਗਿਆਨੀ ਗੁਰਬਚਨ ਸਿੰਘ ਸੀ, ਦਮਦਮਾ ਸਾਹਿਬ ਦੇ ਜਥੇਦਾਰ ਉਸ ਵੇਲੇ ਗਿਆਨੀ ਗੁਰਮੁਖ ਸਿੰਘ ਸੀ। ਉਹਨਾਂ ਨੂੰ ਤਾਂ ਤੁਸੀਂ ਖੰਭਾਂ ਥੱਲੇ ਲੁਕੋਇਆ ਹੋਇਆ ਸੀ। ਤੇ ਰਿਪੋਰਟ 'ਚ ਲਿਖਦੇ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਵੱਡਾ ਦੋਸ਼ ਹੈ ਕਿ ਇਹ ਬੁਰਜ 'ਚ ਵਾਰ ਕੇ ਨਹੀਂ ਗਏ। ਇਹ ਜਿਹੜੀਆਂ ਗੱਲਾਂ ਜਿਹੜੀਆਂ ਨੇ ਉਹ ਉਸ ਰਿਪੋਰਟ ਦੇ ਵਿੱਚ ਲਿਖੀਆਂ ਗਈਆਂ, ਜਿਨ੍ਹਾਂ ਦਾ ਮੇਰੇ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਹੈ। ਕਿੱਡਾ ਝੂਠ! ਔਰ ਇਹ ਸਾਰੀਆਂ ਗੱਲਾਂ ਦੋ ਦਸੰਬਰ ਤੋਂ ਬਾਅਦ ਹੀ ਨਿਕਲੀਆਂ। ਉਹ ਬਹਿਰੀਨ ਵਾਲੀ ਘਟਨਾ ਤਾਂ ਪੰਜ ਸਾਲ ਪੁਰਾਣੀ ਹੈ। ਪੰਜ ਸਾਲ ਪਹਿਲਾਂ ਨਹੀਂ ਤੁਹਾਨੂੰ ਪਤਾ ਲੱਗਿਆ ਵੀ ਇੱਕ ਬੀਬੀ ਗਿਆਨੀ ਹਰਪ੍ਰੀਤ ਸਿੰਘ ਨਾਲ ਗਈ ਹੈ? ਦੋ ਦਸੰਬਰ ਤੋਂ ਬਾਅਦ ਹੀ ਅਚਾਨਕ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਵੀ ਬੜੀ ਮਾੜੀ ਗੱਲ ਹੋ ਗਈ ਜੀ, ਇੱਕ ਬੀਬੀ ਨਾਲ ਸਫ਼ਰ ਕਰ ਲਿਆ ਜੀ, ਇਹ ਤਾਂ ਮਰਿਆਦਾ ਦੀ ਉਲੰਘਣਾ ਹੋ ਗਈ, ਇੱਕ ਜਥੇਦਾਰ ਨਾਲ ਬੀਬੀ ਸਫ਼ਰ ਨਹੀਂ ਕਰ ਸਕਦੀ ਜੀ। ਉਹ ਭਾਈ ਉਹ ਭੈਣ ਵੀ ਹੋ ਸਕਦੀ ਹੈ, ਉਹ ਬੱਚੀ ਵੀ ਹੋ ਸਕਦੀ ਹੈ। ਕਿੱਡੀ ਕਮਾਲ ਦੀ ਗੱਲ ਹੈ ਯਾਰ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ, ਘਟੀਆ ਕਿਸਮ ਦੀਆਂ ਜਿਹੜੀਆਂ ਨੇ, ਇਹ ਉਸ ਰਿਪੋਰਟ ਦੇ ਵਿੱਚ ਕੀਤੀਆਂ ਗਈਆਂ, ਜਿਹੜੀ ਰਿਪੋਰਟ ਜਿਹੜੀ ਹੈ ਉਹ ਮੇਰੇ ਖਿਲਾਫ ਲਿਖੀ ਗਈ ਹੈ। ਤੇ ਹੁਣ ਉਹਨੂੰ ਸਹੀ ਦੱਸਣ ਵਾਸਤੇ, ਉਹਨੂੰ ਮਾਨਤਾ ਪ੍ਰਾਪਤ ਬਣਾਉਣ ਵਾਸਤੇ ਮੈਨੂੰ ਪਤਾ ਲੱਗਿਆ ਕੱਲ੍ਹ ਪੰਜ ਚੈਨਲਾਂ ਦੇ ਉੱਤੇ ਪੰਜ ਬੰਦੇ ਬੈਠੇ ਸੀ ਮੇਰੇ ਖਿਲਾਫ ਬੋਲਣ ਵਾਸਤੇ, ਪੰਜ ਚੈਨਲਾਂ ਤੇ ਪੰਜ ਬੰਦੇ। ਉਹ ਇੱਕ ਨੇ ਤਾਂ ਹੱਦ ਹੀ ਮੁਕਾਤੀ। ਮੈਨੂੰ ਤਾਂ ਵਿਦੇਸ਼ਾਂ 'ਚੋਂ ਫੋਨ ਆਉਂਦੇ ਸੀ ਵੀ ਸਿੰਘ ਸਾਹਿਬ ਜੀ ਖਿਆਲ ਰੱਖਿਓ, ਕੈਪਟਨ ਕਮਲਜੀਤ ਨਾਲ ਬਹੁਤ ਭੈੜੀ ਹੋਈ ਸੀ, ਤੁਹਾਡੇ ਨਾਲ ਇਦਾਂ ਦੀ ਨਾ ਹੋ ਜੇ।